ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jazbaati Zindagi Stories 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਵੀਂ ਕਹਾਣੀ ਨਾਲ ਹਾਜ਼ਰ ਹਾਂ। ਉਮੀਦ ਹੈ ਪਸੰਦ ਵੀ ਆਵੇਗੀ। ਛੋਟੀ ਨਣਦ ਦੇ ਵਿਆਹ ਦੀ ਗੱਲ ਵੈਸੇ ਤਾਂ ਕਈ ਜਗ੍ਹਾ ਚੱਲ ਰਹੀ ਸੀ, ਪਰ ਇੱਕ ਜਗ੍ਹਾ ਵਾਲੀ ਗੱਲ ਤੇ ਰਿਸ਼ਤਾ ਸਭ ਨੂੰ ਪਸੰਦ ਆਇਆ। ਲੜਕੀ ਵੇਖ ਲਈ ਗਈ, ਪਸੰਦ ਵੀ ਕਰ ਲਈ ਗਈ, ਪਰ ਲੈਣ ਦੇਣ ਤੇ ਆ ਕੇ ਗੱਲ ਅਟਕ ਗਈ। ਕੈਸ਼ ਦੀ ਲੰਬੀ ਚੌੜੀ ਲਿਸਟ ਤਾਂ ਮੰਗੀ ਗਈ ਤੇ ਮਹਿੰਗੀਆਂ ਚੀਜ਼ਾਂ ਦੀ ਫਰਮਾਇਸ਼ ਨੇ ਤਾਂ ਜਿਵੇਂ ਛੱਕੇ ਹੀ ਛੁਡਾ ਦਿੱਤੇ। ਘਰੇ ਕਈ ਦਿਨਾਂ ਤੋਂ ਇਸੇ ਗੱਲ ਤੇ ਬਹਿਸ ਛਿੜੀ ਹੋਈ ਸੀ। ਸਾਰੇ ਪਰੇਸ਼ਾਨ ਜੇ ਬੈਠੇ ਸੀ। ਪਿਤਾ ਸਮੇਤ ਤਿੰਨੋਂ ਭਰਾ ਤੇ ਦੋਨੋਂ ਭਾਬੀਆਂ ਤਰ੍ਹਾਂ ਤਰ੍ਹਾਂ ਦੇ ਆਰੋਪਾਂ ਨਾਲ ਜਿਵੇਂ ਵਿਅੰਗ ਕੱਸ ਰਹੇ ਸਨ। ਲੜਕਾ ਕੋਈ ਵੱਡਾ ਅਫਸਰ ਵੀ ਨਹੀਂ ਸੀ, ਆਮ ਸਧਾਰਨ ਮੱਧਵਰਗੀ ਪਰਿਵਾਰ ਦਾ ਲੜਕਾ ਸੀ, ਪਰ ਮੰਗ ਇੰਨੀ ਜਿਵੇਂ ਕਿਤੋਂ ਦਾ ਜੱਜ ਹੋਵੇ। ਕਈ ਲੱਖ ਰੁਪਏ ਨਗਦ ਨਾਲ ਹੀ ਸਾਰਾ ਸਮਾਨ, ਜਿਵੇਂ motorcycle, fridge, washing machine, TV ਤੇ ਹੋਰ ਪਤਾ ਨਹੀਂ ਕੀ ਕੀ। ਪਾਪਾ, ਇਹ ਰਿਸ਼ਤਾ ਛੱਡ ਦਿਓ, ਕੋਈ ਹੋਰ ਦੇਖ ਲਵੋ। ਵੱਡੇ ਬੇਟੇ ਨੇ ਤਾਂ ਸਾਫ਼ ਗੱਲ ਕਹਿ ਦਿੱਤੀ ਸੀ। ਵੱਡੀ ਨੂੰਹ ਨੇ ਵੀ ਇਸ ਇਨਕਾਰ ਵਿੱਚ ਹਾਮੀ ਭਰੀ ਸੀ। ਵਿਚਕਾਰਲੇ ਤੇ ਉਸਦੀ ਪਤਨੀ ਨੇ ਵੀ ਇਹੀ ਕਿਹਾ। ਛੋਟਾ ਤਾਂ ਜਿਵੇਂ ਤਿਲਮਿਲਾ ਹੀ ਗਿਆ। ਉਹ ਕਹਿਣ ਲੱਗਾ, ਅਜਿਹੇ ਲਾਲਚੀਆਂ ਦੇ ਬੇਟੀ ਦੇਣੀ ਹੀ ਨਹੀਂ ਚਾਹੀਦੀ। ਆਪਣੀ ਤਰਨ ਵਿੱਚ ਕਿਸ ਗੱਲ ਦੀ ਕਮੀ ਆ? ਆਪਾਂ ਵੀ ਤਾਂ ਉਸਦੀ ਸਿੱਖਿਆ ਤੇ ਪੈਸੇ ਲਾਏ ਆ। ਸ਼ੁਰੂ ਤੋਂ ਹੁਣ ਤੱਕ ਪੇਪਰਾਂ ਵਿੱਚ ਪਹਿਲੇ ਨੰਬਰ ਤੇ ਹੀ ਆਉਂਦੀ ਆ। ਦੇਖਣਾ MSc ਵਿੱਚ ਵੀ ਟੌਪ ਕਰੂਗੀ। ਤਾਂ ਕੀ ਉਹ ਨੌਕਰੀ ਨਹੀਂ ਕਰ ਸਕਦੀ ਕਿਤੇ? ਪਰ ਉਸਦੇ ਪਾਪਾ ਨੇ ਗੱਲ ਕੱਟਦਿਆਂ ਕਿਹਾ, ਇਹ ਸਭ ਤਾਂ ਬਾਅਦ ਦੀਆਂ ਗੱਲਾਂ ਨੇ ਗਗਨ ਬੇਟਾ, ਹਜੇ ਤਾਂ ਜੋ ਹੈ ਉਸ ਤੇ ਗੌਰ ਕਰੋ। ਕਿਤੇ ਵੀ ਗੱਲ ਚਲਾਓ, ਮੰਗ ਕੋਈ ਘੱਟ ਥੋੜੀ ਹੋਵੇਗੀ। ਇਹੀ ਇੱਕ ਘਰ ਤਾਂ ਸਾਰਿਆਂ ਨੂੰ ਸਹੀ ਲੱਗਿਆ। ਹੋਰ ਕਿਤੇ ਵੀ ਜੇਕਰ ਗੱਲ ਕਰਦੇ ਆਂ ਤਾਂ ਮੰਗ ਤਾਂ ਹੋਵੇਗੀ ਹੀ। ਅੱਜ ਕੱਲ੍ਹ ਨੌਕਰੀ ਪੇਸ਼ਾ ਮੁੰਡਿਆਂ ਦੇ ਤਾਂ ਜਿਵੇਂ ਸੁਰਖਾਬ ਦੇ ਖੰਭ ਨਿਕਲ ਆਉਂਦੇ ਆ। ਇਹ ਲੜਕਾ ਸੋਹਣਾ ਏ, ਤਰਨ ਦੇ ਨਾਲ ਜੋੜੀ ਵੀ ਖੂਬ ਫੱਬੇਗੀ। ਪਰਿਵਾਰ ਵੀ ਛੋਟਾ, ਦੋ ਭੈਣ ਭਰਾ, ਭੈਣ ਦਾ ਵਿਆਹ ਹੋ ਗਿਆ, ਵੱਡਾ ਭਰਾ ਵੀ ਵਿਆਹਿਆ। ਛੋਟਾ ਹੋਣ ਦੇ ਨਾਲ ਛੋਟੇ ਤੇ ਜ਼ਿਆਦਾ ਫਰਜ਼ਾਂ ਦਾ ਭਾਰ ਵੀ ਨਹੀਂ ਹੁੰਦਾ। ਤੁਹਾਡੀ ਭੈਣ ਸੁਖੀ ਰਹੇਗੀ, ਪਾਪਾ ਨੇ ਦ੍ਰਿੜ ਆਵਾਜ਼ ਵਿੱਚ ਕਿਹਾ। ਇਹ ਤਾਂ ਠੀਕ ਹੈ ਪਾਪਾ, 2 ਲੱਖ ਰੁਪਏ ਨਗਦ, ਫਿਰ ਇੰਨਾ ਸਾਜੋ ਸਮਾਨ ਆਪਾਂ ਕਿੱਥੋਂ ਦੇ ਸਕਾਂਗੇ? ਸ਼ਗਨ ਦੇ ਵਿਆਹ ਕੀਤੇ ਨੂੰ ਵੀ ਹਜੇ 2 ਸਾਲ ਹੀ ਹੋਏ ਆ, ਉੱਥੇ ਤਾਂ ਇੰਨੀ ਮੰਗ ਵੀ ਨਹੀਂ ਸੀ। ਵਿਚਕਾਰਲਾ ਪੁੱਤਰ ਕਹਿਣ ਲੱਗਾ, ਹੁਣ ਸਭ ਇੱਕੋ ਜਿਹਾ ਤਾਂ ਨਹੀਂ ਹੋ ਸਕਦੇ, 2 ਸਾਲ ਦੇ ਸਮੇਂ ਦਾ ਅੰਤਰ ਤਾਂ ਆ ਹੀ ਗਿਆ। ਸਮਾਨ ਘੱਟ ਕਰਦੇ ਆਂ ਤਾਂ ਸ਼ਾਇਦ ਗੱਲ ਬਣ ਜਾਵੇ। ਪੈਸੇ ਵੀ 1 ਲੱਖ ਤੱਕ ਦੇ ਸਕਦੇ ਆਂ। ਜੇਕਰ ਸਮਾਨ ਖਰੀਦਣਾ ਨਾ ਪਵੇ ਤਾਂ ਕੁਝ ਗਗਨ ਦੇ ਸਹੁਰਿਆਂ ਵਾਲਾ ਨਵਾਂ ਪਿਆ ਏ, ਹਜੇ 6 ਮਹੀਨੇ ਤਾਂ ਵਿਆਹ ਨੂੰ ਹੋਏ ਆ, ਪਾਪਾ ਨੇ ਕਿਹਾ।
ਤਾਂ ਕੀ ਛੋਟੀ ਨੂੰਹ ਨੂੰ ਬੁਰਾ ਨਹੀਂ ਲੱਗੇਗਾ ਕਿ ਉਸਦੇ ਪੇਕਿਆਂ ਦਾ ਸਮਾਨ ਕਿਵੇਂ ਦੇ ਰਹੇ ਹਾਂ? ਕਈ ਔਰਤਾਂ ਨੂੰ ਪੇਕਿਆਂ ਦਾ ਇੱਕ ਤਿਣਕਾ ਵੀ ਬਹੁਤ ਪਿਆਰਾ ਹੁੰਦਾ। ਵੱਡਾ ਬੇਟਾ ਕਹਿਣ ਲੱਗਾ, ਨਹੀਂ, ਬਿਲਕੁਲ ਨਹੀਂ ਪਾਪਾ, ਫਾਲਤੂ ਦੀ ਟੈਨਸ਼ਨ ਨਾ ਲਓ ਤੁਸੀਂ। ਨੂੰਹਾਂ ਵਿੱਚ ਵੱਡੀ ਤੇ ਵਿਚਕਾਰਲੀ ਨੂੰਹ ਕੀ ਦੇਵੇਗੀ? ਮਾਂ ਨੇ ਪੁੱਛਿਆ। ਕੁਝ ਨਹੀਂ ਦੇਣਾ ਉਹਨਾਂ ਨੇ, ਜਾਣਦੇ ਹੋ ਤੁਸੀਂ। ਜਦੋਂ ਤੁਸੀਂ ਛੋਟੀ ਦਾ ਦਾਜ ਦਿਓਗੇ ਤਾਂ ਕੀ ਉਹ ਨਹੀਂ ਕਹੂਗੀ ਕਿ ਉਹ ਦੋਨੋਂ ਵੀ ਕੁਝ ਕਰਨ? ਆਪਣੇ ਪੇਕਿਆਂ ਦਾ ਕੌਣ ਦਿੰਦਾ ਟੀਵੀ, ਫਰਿੱਜ ਜਾਂ ਹੋਰ ਸਮਾਨ? ਫਿਰ ਵਿਚਕਾਰਲਾ ਪੁੱਤਰ ਬੋਲਿਆ, ਨਹੀਂ, ਮੈਂ ਖੁਦ ਨਹੀਂ ਚਾਹੁੰਦਾ ਕਿ ਮਨੂ ਦੇ ਪੇਕਿਆਂ ਦਾ ਸਮਾਨ ਦਿੱਤਾ ਜਾਵੇ। ਜਦੋਂ ਸਾਨੂੰ ਮਿਲਿਆ ਤਾਂ ਅਸੀਂ ਕਿਵੇਂ ਵੀ ਉਸ ਦੀ ਵਰਤੋਂ ਕਰੀਏ। ਇਹ ਕੋਈ ਸ਼ਰਾਫਤ ਦੀ ਗੱਲ ਥੋੜ੍ਹੀ ਹੈ। ਤੇ ਫਿਰ ਵੱਡੀ ਭਾਬੀ ਤੇ ਵਿਚਕਾਰਲੀ ਦਾ ਸਮਾਨ ਵੀ ਨਵਾਂ ਕਿੱਥੇ ਪਿਆ ਏ ਜਿਹੜਾ ਦਿੱਤਾ ਜਾ ਸਕੇ? ਸਭ ਤੋਂ ਛੋਟਾ ਗਗਨ ਉਤੇਜਿਤ ਹੋ ਕੇ ਖਿੱਝ ਕੇ ਕਹਿਣ ਲੱਗਾ, ਰਹਿਣ ਦਿਓ ਭਰਾਵੋ, ਕੋਈ ਕੁਝ ਨਾ ਦੇਵੋ। ਮਨਾ ਕਰ ਦੇਵੋ ਕਿ ਅਸੀਂ ਇੰਨੇ ਅਮੀਰ ਨਹੀਂ ਹਾਂ, ਨਾ ਧੰਨਾ ਸੇਠ ਕਿ ਉਹਨਾਂ ਦੀ ਇੰਨੀ ਲੰਮੀ ਚੌੜੀ ਫਰਮਾਇਸ਼ ਪੂਰੀ ਕਰ ਸਕੀਏ। ਅਸੀਂ ਨਹੀਂ ਦੇਣੀ ਕੋਈ ਅਜਿਹੀ ਚੀਜ਼ ਜੋ ਨੂੰਹਾਂ ਦੇ ਪੇਕਿਆਂ ਦੀ ਹੋਵੇ। ਪੂਰੀ ਜ਼ਿੰਦਗੀ ਕੌਣ ਸੁਣੂਗਾ? ਇਸੇ ਲਈ ਤਾਂ ਸ਼ਗਨ ਦੇ ਵਿਆਹ ਤੇ ਕਿਸੇ ਦਾ ਕੁਝ ਨਹੀਂ ਸੀ ਦਿੱਤਾ, ਮਾਂ ਨੇ ਕਿਹਾ। ਉਦੋਂ ਗੱਲ ਹੋਰ ਸੀ ਗਗਨ ਦੀ ਮਾਂ, ਹੁਣ ਮੈਂ ਰਿਟਾਇਰ ਹੋ ਚੁੱਕਿਆ ਹਾਂ। ਬੇਟੀ ਕੀ ਬੇਟਿਆਂ ਦੇ ਵਿਆਹ ਵਿੱਚ ਵੀ ਤਾਂ ਲੱਗਦੀ ਹੈ ਨਾ ਰਕਮ, ਮੈਂ ਵੀ ਲਗਾਈ ਆ। ਤਿੰਨ ਪੁੱਤਰਾਂ ਦੇ ਵਿਆਹ ਵਿੱਚ ਆਪਾਂ ਇੰਨਾ ਵੱਡਾ ਦਾਨ ਦਹੇਜ ਕਿੱਥੇ ਮੰਗਿਆ ਸੀ ਪੁੱਤਰਾਂ ਦੇ ਸਹੁਰਿਆਂ ਤੋਂ? ਆਪਣੇ ਬੇਟੇ ਵੀ ਤਾਂ ਨੌਕਰੀ ਕਰਦੇ ਸੀ। ਹਾਂ, ਛੋਟੇ ਗਗਨ ਦੇ ਸਮੇਂ ਥੋੜ੍ਹਾ ਬਹੁਤ ਮੂੰਹ ਖੋਲ੍ਹਿਆ ਸੀ, ਪਰ ਇੰਨਾ ਕਿ ਸੁਣ ਕੇ ਦੇਣ ਵਾਲੇ ਦਾ ਲੱਕ ਹੀ ਨਾ ਟੁੱਟ ਜਾਵੇ। ਪਾਪਾ ਨੇ ਬੜੇ ਮਾਣ ਨਾਲ ਕਿਹਾ, ਤਾਂ ਅਜਿਹਾ ਕਰੋ, ਛੱਡੋ ਨੌਕਰੀ ਵਾਲਾ ਮੁੰਡਾ, ਕੋਈ ਬਿਜ਼ਨਸ ਕਰਨ ਵਾਲਾ ਲੱਭੋ ਜੋ ਇੰਨਾ ਮੂੰਹ ਹੀ ਨਾ ਖੋਲ੍ਹੇ ਕਿ ਅਸੀਂ ਪੈਸੇ ਨਾ ਦੇ ਸਕੀਏ। ਮਾਂ ਨੇ ਸਲਾਹ ਦਿੱਤੀ। ਲਓ, ਹੁਣ ਤੱਕ ਕਹਿੰਦੀ ਸੀ ਮੁੰਡਾ ਨੌਕਰੀ ਵਾਲਾ ਹੋਣਾ ਚਾਹੀਦਾ, ਹੁਣ ਕਹਿੰਦੀ ਆ ਕਿ ਵਪਾਰੀ ਲੱਭ ਲਓ। ਆਪਣੀ ਕੁੜੀ ਦੀ ਉਮਰ 21 ਪਾਰ ਕਰ ਗਈ ਹੈ, ਵਪਾਰੀ ਜਾਂ ਹੋਰ ਕੋਈ ਵੀ ਲੱਭਦੇ ਲੱਭਦੇ ਅੱਧੀ ਉਮਰ ਹੋ ਜਾਣੀ ਆ। ਸਮਾਂ ਲੰਘਦਿਆਂ ਦੇਰ ਨਹੀਂ ਲੱਗਦੀ। ਤਾਂ ਕਰਜ਼ ਲੈ ਲਓ ਕਿਤੋਂ। ਪਾਪਾ ਅੱਕ ਕੇ ਬੋਲੇ, ਕਰਜ਼ ਲੈ ਲਓ? ਕਰਜ਼ ਲਾਵੇਗਾ ਕੌਣ? ਤੂੰ ਲਾਏਂਗੀ, ਮੈਂ ਲਾਵਾਂਗਾ ਕਿ ਭੀਖ ਮੰਗੇਂਗੀ? ਉਹ ਰੋਣ ਹਾਕੀ ਆਵਾਜ਼ ਵਿੱਚ ਬੋਲੇ, ਤੁਸੀਂ ਸਾਰੇ ਕਿੰਨਾ ਕਿੰਨਾ ਦੇ ਸਕਦੇ ਹੋ ਤਿੰਨੇ ਜਾਣੇ? ਉਹ ਤਿੰਨੋਂ ਪੁੱਤਰਾਂ ਵੱਲ ਦੇਖ ਕੇ ਕਹਿਣ ਲੱਗੇ, ਪਾਪਾ ਤੁਸੀਂ ਜਾਣਦੇ ਹੋ ਕਿ ਸਕੂਲ ਦੇ ਕਲਰਕ ਦੀ ਤਨਖਾਹ ਕਿੰਨੀ ਕੁ ਆ। ਤਿੰਨੋਂ ਹੀ ਭਰਾ ਲਗਭਗ ਇੱਕ ਹੀ ਸ਼੍ਰੇਣੀ ਵਿੱਚ ਤਾਂ ਸੀ। ਵਾਅਦਾ ਕੀ ਕਰੀਏ? ਗਗਨ ਨੂੰ ਛੱਡ ਕੇ ਤਿੰਨਾਂ ਤੇ ਤਿੰਨ ਤਿੰਨ ਬੱਚਿਆਂ ਦਾ ਭਾਰ ਹੈ। ਪੜ੍ਹਾਈ ਲਿਖਾਈ ਤੋਂ ਲੈ ਕੇ ਬਾਕੀ ਬਚਦਾ ਵੀ ਕੀ ਹੈ, ਤੁਸੀਂ ਤਾਂ ਜਾਣਦੇ ਹੀ ਹੋ। ਕੀ ਦੇ ਸਕਾਂਗੇ? ਹਿਸਾਬ ਲਗਾਇਆ ਕਿੱਥੇ ਆ?
ਪਰ ਜਿੰਨਾ ਬਣ ਸਕਿਆ ਦੇਵਾਂਗੇ। ਤੁਸੀਂ ਫਿਲਹਾਲ ਤਾਂ ਉਹਨਾਂ ਨੂੰ ਸਾਫ਼ ਲਿਖ ਦਿਓ ਕਿ ਅਸੀਂ ਕੇਵਲ 50,000 ਨਕਦ ਤੇ ਇਹ ਸਮਾਨ ਹੀ ਦੇ ਸਕਾਂਗੇ। ਜੇਕਰ ਉਹਨਾਂ ਨੂੰ ਮਨਜ਼ੂਰ ਹੈ ਤਾਂ ਠੀਕ ਹੈ, ਨਹੀਂ ਤਾਂ ਮਜਬੂਰੀ ਹੈ ਸਾਡੀ। 1 ਲੱਖ ਤਾਂ ਨਕਦ ਕਿਸੇ ਵੀ ਤਰ੍ਹਾਂ ਨਹੀਂ ਦੇ ਸਕਾਂਗੇ, ਨਾ ਹੀ ਇੰਨਾ ਸਮਾਨ ਹੀ। ਵੱਡੇ ਬੇਟੇ ਨੇ ਕਿਹਾ ਤਾਂ ਜਿਵੇਂ ਦੋਨੋਂ ਭਰਾਵਾਂ ਨੇ ਸਹਿਮਤੀ ਵਿੱਚ ਸਿਰ ਹਿਲਾ ਦਿੱਤਾ। ਵੱਡੀ ਤੇ ਵਿਚਕਾਰਲੀ ਨੂੰਹ ਕਦੋਂ ਤੋਂ ਕਮਰੇ ਅੰਦਰ ਵੜੀਆਂ ਖੁਸਰ-ਫੁਸਰ ਕਰ ਰਹੀਆਂ ਸੀ। ਛੋਟੀ ਨੂੰਹ ਰਸੋਈ ਵਿੱਚ ਸੀ। ਚਾਰੋਂ ਜਣਿਆਂ ਨੂੰ ਗਰਮ-ਗਰਮ ਰੋਟੀਆਂ ਲਾਹ ਕੇ ਖਵਾ ਰਹੀ ਸੀ। 6 ਮਹੀਨੇ ਹੋਏ ਜਦੋਂ ਵਿਆਹ ਕੇ ਆਈ ਸੀ। ਉਦੋਂ ਤੋਂ ਹੀ ਉਹ ਰਸੋਈ ਦੀ ਜਿਵੇਂ ਇੰਚਾਰਜ ਬਣ ਗਈ ਸੀ। ਬੱਚਿਆਂ ਸਮੇਤ ਪੂਰੇ ਘਰ ਨੂੰ ਖਾਣਾ ਖਵਾਉਣ ਵਿੱਚ ਉਸਨੂੰ ਪਤਾ ਨਹੀਂ ਕਿਹੜਾ ਸੁੱਖ ਮਿਲਦਾ ਸੀ। ਉਸਨੇ ਛੋਟੀ ਹਮ ਉਮਰ ਨਣਦ ਤਰਨ ਨੂੰ ਜਿਵੇਂ ਸਕੀ ਛੋਟੀ ਭੈਣ ਹੀ ਬਣਾ ਲਿਆ ਸੀ। ਦੋਨਾਂ ਵਿੱਚ ਬਹੁਤ ਜ਼ਿਆਦਾ ਲਗਾਅ ਸੀ। ਤਰਨ ਇਸ ਸਾਲ ਸਾਇੰਸ ਦੀ ਗ੍ਰੈਜੂਏਟ ਹੋਣ ਜਾ ਰਹੀ ਸੀ। ਘਰ ਵਾਲਿਆਂ ਦੀ ਸਹਿਮਤੀ ਲੈ ਕੇ ਪ੍ਰਤੀਯੋਗੀ ਪ੍ਰੀਖਿਆਵਾਂ ਦੀ ਤਿਆਰੀ ਵੀ ਕਰ ਰਹੀ ਸੀ। ਜੋ ਵਿਸ਼ਾ ਤਰਨ ਦਾ ਸੀ, ਪਹਿਲਾਂ ਉਹੀ ਉਸ ਦਾ ਵੀ ਸੀ। ਇਸੇ ਵਜ੍ਹਾ ਕਰਕੇ ਉਹ ਉਸ ਨੂੰ ਖੁਦ ਪੜ੍ਹਾਉਂਦੀ ਸੀ ਤੇ ਦੱਸਦੀ ਰਹਿੰਦੀ ਸੀ। ਪੂਰਾ ਘਰ ਉਸ ਤੇ ਜਿਵੇਂ ਜਾਨ ਛਿੜਕਦਾ। ਜਦੋਂ ਤੋਂ ਆਈ ਸੀ, ਵੱਡੀ ਤੇ ਵਿਚਕਾਰਲੀ ਦੀਆਂ ਲੜਾਈਆਂ ਘੱਟ ਹੋ ਗਈਆਂ ਸੀ। ਸੱਸ ਤੇ ਨਣਦ ਦਾ ਮਾਨ ਸਨਮਾਨ ਜਿਵੇਂ ਵੱਧ ਗਿਆ ਸੀ। ਗੱਲ-ਗੱਲ ਤੇ ਉਤੇਜਿਤ ਹੋਣ ਵਾਲੇ ਤਿੰਨੋਂ ਭਰਾ ਸ਼ਾਂਤ ਹੋ ਗਏ ਸੀ। ਰੋਹਬ ਝਾੜਨ ਵਾਲੇ ਸਹੁਰੇ ਦੀ ਆਵਾਜ਼ ਵੀ ਨੀਵੀਂ ਹੋ ਗਈ ਸੀ। ਸੱਸ ਦੀ ਮਮਤਾ ਵੀ ਨੂੰਹਾਂ ਤੇ ਲਹਿਰਾਉਂਦੀ ਰਹਿੰਦੀ ਸੀ। ਕੌੜੇ ਸ਼ਬਦਾਂ ਦਾ ਪ੍ਰਯੋਗ ਤਾਂ ਜਿਵੇਂ ਪੁਰਾਣੀ ਗੱਲ ਹੋ ਚੱਲੀ ਸੀ ਤੇ ਗੁੱਸਾ ਜਿਵੇਂ ਉੱਬਲ ਚੁੱਕੇ ਦੁੱਧ ਵਾਂਗ ਬੈਠ ਗਿਆ ਸੀ। ਬਈ ਮਨੂ, ਇਹ ਰੋਟੀ ਤੇ ਦੁੱਧ ਦਾ ਕੌਲਾ ਤਾਂ ਮੇਰੇ ਅੱਗੇ ਗਲਤੀ ਨਾਲ ਰੱਖ ਗਈ, ਇਹ ਤਾਂ ਪਾਪਾ ਲਈ ਆ। ਬਈ ਮੇਰੇ ਕੋਲ ਭੁਲੇਖੇ ਨਾਲ ਰੱਖਿਆ, ਸ਼ਾਇਦ ਭੁੱਲ ਗਈ। ਉਦੋਂ ਹੀ ਛੋਟੀ ਨੂੰਹ ਗਰਮ-ਗਰਮ ਰੋਟੀ ਬਣਾ ਕੇ ਜੇਠ ਦੇ ਲਈ ਲਿਆਈ ਤੇ ਕਹਿਣ ਲੱਗੀ, ਵੀਰ ਜੀ, ਇਹ ਦੁੱਧ ਤੇ ਰੋਟੀ ਤੁਹਾਡੇ ਲਈ ਆ। ਪਰ ਮੇਰੇ ਤਾਂ ਹਜੇ ਪੂਰੇ ਦੰਦ ਆ। ਤਾਂ ਕੀ ਹੋਇਆ, ਬਿਨਾਂ ਦੰਦ ਵਾਲੇ ਹੀ ਦੁੱਧ ਦੀ ਰੋਟੀ ਖਾ ਸਕਦੇ ਆ। ਦੇਖੋ ਤਾਂ ਸਹੀ ਤੁਸੀਂ ਕਿੰਨੇ ਪਤਲੇ ਹੁੰਦੇ ਜਾ ਰਹੇ ਹੋ। ਹੁਣ ਤਾਂ ਰੋਜ਼ ਪਾਪਾ ਜੀ ਦੇ ਵਾਂਗ ਹੀ ਤੁਹਾਨੂੰ ਖਾਣਾ ਖਾਣਾ ਪਵੇਗਾ, ਤਾਂ ਹੀ ਤਾਂ ਤੁਸੀਂ ਪਾਪਾ ਜੀ ਵਰਗੇ ਹੋ ਸਕੋਗੇ। ਤੇ ਦੇਖੋ ਨਾ, ਵਾਲ ਕਿਵੇਂ ਸਫੈਦ ਹੋ ਰਹੇ ਆ ਤੁਹਾਡੇ। ਉਹ ਜ਼ੋਰ ਨਾਲ ਹੱਸ ਕੇ ਚਲੀ ਗਈ। ਫਿਰ ਪਿਆਰ ਨਾਲ ਛਲਕੇ ਹੰਝੂ ਪੂੰਝ ਕੇ ਵੱਡਾ ਜੇਠ ਕਹਿਣ ਲੱਗਾ, ਪਾਗਲ ਆ ਇਹ ਵੀ। ਇਹ ਕਿਸ ਨੇ ਕਿਹਾ ਕਿ ਦੁੱਧ ਰੋਟੀ ਖਾਣ ਨਾਲ ਮੋਟੇ ਹੁੰਦੇ ਆ, ਵਾਲ ਸਫੇਦ ਨਹੀਂ ਹੁੰਦੇ? ਪਾਪਾ ਨੂੰ ਦੇਖੋ ਨਾ, ਉਹਨਾਂ ਦੇ ਤਾਂ ਨਾ ਵਾਲ ਇੰਨੇ ਸਫੇਦ ਆ, ਨਾ ਉਹ ਤੁਹਾਡੇ ਵਰਗੇ ਪਤਲੇ ਆ। ਫਿਰ ਤਾਂ ਮਨੂ ਮੈਨੂੰ ਵੀ ਦੁੱਧ ਰੋਟੀ ਦੇਣੀ ਪਵੇਗੀ, ਵਾਲ ਤਾਂ ਮੇਰੇ ਵੀ ਸਫੇਦ ਹੋ ਰਹੇ ਆ। ਛੋਟਾ ਜੇਠ ਬੋਲਿਆ, ਵੀਰੇ ਤੁਹਾਨੂੰ ਕੁਝ ਸਾਲ ਬਾਅਦ ਦੇਵਾਂਗੀ। ਪਰ ਮਨੂ ਬੇਟਾ, ਬੱਚਿਆਂ ਦਾ ਤਾਂ ਪੂਰਾ ਨਹੀਂ ਪੈਂਦਾ, ਜੇ ਮੈਨੂੰ ਦੇਵੇਂਗੀ ਤਾਂ ਉੱਥੋਂ ਕਟੌਤੀ ਹੋ ਜਾਵੇਗੀ। ਨਹੀਂ ਵੀਰ ਜੀ, ਮੈਂ ਚਾਹ ਵਿੱਚੋਂ ਬਚਾ ਕੇ ਦੇਵਾਂਗੀ ਤੁਹਾਨੂੰ।
ਹੁਣ ਕੇਵਲ 2 ਵਾਰ ਚਾਹ ਬਣਿਆ ਕਰੂਗੀ। ਪਹਿਲਾਂ ਆਪਾਂ ਸਭ ਦੁਪਹਿਰੇ ਵੀ ਪੀਂਦੇ ਸੀ ਤੇ ਫਿਰ ਸ਼ਾਮ ਨੂੰ ਤੁਹਾਡੇ ਸਭ ਦੇ ਨਾਲ। ਹੁਣ ਆਪਾਂ ਸਭ ਦੀ ਚਾਹ ਇਕੱਠੀ ਬਣੇਗੀ ਤੇ ਤੁਸੀਂ ਚੁੱਪਚਾਪ ਰੋਜ਼ ਪਾਪਾ ਦੀ ਤਰ੍ਹਾਂ ਹੀ ਖਾਓਗੇ। ਸੁਣ ਕੇ ਮਾਂ ਦਾ ਕਾਲਜਾ ਧੰਨ ਹੋ ਗਿਆ ਸੀ। ਉਸਨੇ ਆਪਣੇ ਕਮਰੇ ਦੇ ਦਰਵਾਜ਼ੇ ਤੇ ਖੜੀਆਂ ਦੋਨੋਂ ਵੱਡੀਆਂ ਨੂੰਹਾਂ ਦੇ ਵੱਲ ਵੇਖਿਆ ਤੇ ਫਿਰ ਛੋਟੀ ਨੂੰਹ ਦੇ ਵੱਲ ਵੇਖਿਆ। ਉਸ ਦਾ ਮਨ ਮਮਤਾ ਨਾਲ ਭਰ ਗਿਆ ਸੀ। ਉਹ ਕੁਝ ਕਹਿਣ ਲਈ ਬੁੱਲ ਖੋਲ੍ਹਣ ਹੀ ਲੱਗੀ ਸੀ ਕਿ ਮਨੂ ਚੁੰਨੀ ਦੇ ਪੱਲੇ ਨਾਲ ਆਪਣੇ ਹੱਥ ਪੂੰਝਦੀ ਹੋਈ ਕਹਿਣ ਲੱਗੀ, ਪਾਪਾ ਜੀ ਇੱਕ ਗੱਲ ਕਹਿਣੀ ਸੀ, ਜੇਕਰ ਤੁਹਾਡੀ ਆਗਿਆ ਹੋਵੇ ਤਾਂ ਕਹਾਂ? ਹਾਂ ਹਾਂ, ਕਹਿ ਨਾ ਪੁੱਤਰ, ਉਹ ਪਿਆਰ ਨਾਲ ਬੋਲੀ। ਕੀ ਮੇਰੇ ਪੇਕਿਆਂ ਤੋਂ ਜੋ ਪੈਸੇ ਨਗਦ ਮਿਲੇ ਸੀ ਉਹ ਸਾਰੇ ਖਰਚ ਹੋ ਗਏ? ਇਹ ਨਾ ਸੋਚੋ ਕਿ ਮੈਨੂੰ ਪੈਸੇ ਚਾਹੀਦੇ ਆ ਜਾਂ ਮੈਂ ਤੁਹਾਡੇ ਤੋਂ ਹਿਸਾਬ ਮੰਗ ਰਹੀ ਹਾਂ। ਜੇਕਰ ਜਮ੍ਹਾਂ ਹਨ ਤਾਂ ਉਹ ਤੁਸੀਂ ਤਰਨ ਦੇ ਵਿਆਹ ਵਿੱਚ ਲਗਾ ਦੇਵੋ। ਉਹ ਤਾਂ ਗਗਨ ਨੇ ਅੱਧੇ ਸ਼ਾਇਦ ਆਪਣੇ ਖਾਤੇ ਵਿੱਚ ਹੀ ਜਮ੍ਹਾਂ ਕਰ ਲਏ ਸੀ। ਉਹ ਤਾਂ। ਗਗਨ ਵਾਸ਼ਬੇਸਿਨ ਵਿੱਚ ਕੁਰਲੀ ਕਰਦੇ ਕਰਦੇ ਘੁੰਮ ਕੇ ਖੜਾ ਹੋ ਗਿਆ। ਉਸਨੇ ਘੂਰ ਕੇ ਮਨੂ ਵੱਲ ਵੇਖਿਆ। ਮਨੂ ਨੇ ਤੁਰੰਤ ਉਧਰ ਪਿੱਠ ਘੁਮਾ ਲਈ। ਫਿਰ ਉਹ ਕਹਿਣ ਲੱਗੀ, ਉਹ ਸਾਰੇ ਕਢਵਾ ਲਓ ਤੇ ਸਾਰੇ ਜਣੇ ਘੱਟੋ ਘੱਟ 25-25 ਹਜ਼ਾਰ ਦਿਓ, ਭਰਪਾਈ ਹੋ ਜਾਵੇਗੀ। ਪੈਸੇ ਤਾਂ ਹੋ ਜਾਣਗੇ, ਤਾਂ ਇੰਨਾ ਸਮਾਨ ਕਿੱਥੋਂ ਆਵੇਗਾ ਬੇਟਾ? ਪਾਪਾ ਨੇ ਦੁਖੀ ਹੁੰਦਿਆਂ ਪੁੱਛਿਆ। ਮੇਰਾ ਸਮਾਨ ਹਜੇ ਨਵਾਂ ਹੀ ਆ, ਉਹ ਸਭ ਦੇ ਦਿਓ। ਘਰ ਵਿੱਚ ਦੋ ਦੋ ਫਰਿੱਜਾਂ ਦਾ ਕੀ ਕੰਮ, ਨਾ ਇੰਨੇ ਟੀਵੀ ਚਾਹੀਦੇ ਆ, ਬਿਜਲੀ ਦਾ ਖਰਚ ਵੀ ਤਾਂ ਬਚਾਉਣਾ ਚਾਹੀਦਾ। ਮੈਨੂੰ ਤਾਂ ਕਿੰਨਾ ਹੀ ਸਮਾਨ ਮਿਲਿਆ ਸੀ, ਕੁਝ ਆਲਤੂ ਫਾਲਤੂ ਵੇਚ ਕੇ ਵੱਡੀਆਂ ਚੀਜ਼ਾਂ ਲੈ ਲਓ। ਟੀਵੀ, ਫਰਿੱਜ, ਕੱਪੜੇ ਧੋਣ ਦੀ ਮਸ਼ੀਨ ਤੋਂ ਬਿਨਾਂ ਤਾਂ ਹੁਣ ਤੱਕ ਕੰਮ ਚੱਲ ਹੀ ਰਿਹਾ ਸੀ, ਫਿਰ ਉਵੇਂ ਹੀ ਚੱਲ ਸਕਦਾ ਹੁਣ ਵੀ। ਤੁਹਾਨੂੰ ਵਰ ਘਰ ਪਸੰਦ ਹੈ ਤਾਂ ਇੱਥੇ ਹੀ ਰਿਸ਼ਤਾ ਕਰੋ ਤਰਨ ਦਾ, ਇਹੀ ਘਰ-ਬਾਰ ਠੀਕ ਹੈ। ਸਭ ਜਿਵੇਂ ਹੈਰਾਨ ਰਹਿ ਗਏ। ਦੋਨੋਂ ਜੇਠ ਜਠਾਣੀਆਂ ਮੂੰਹ ਬੰਦ ਹੈਰਾਨੀ ਨਾਲ ਦੇਖਦੇ ਰਹੇ ਤੇ ਗਗਨ, ਜਿਵੇਂ ਗਗਨ ਤਾਂ ਪਹਿਲਾਂ ਹੀ ਉੱਬਲ ਰਿਹਾ ਸੀ, ਪਰ ਫਿਰ ਲੱਗਿਆ ਉਹ ਬਿਲਕੁਲ ਸ਼ਾਂਤ ਹੋ ਗਿਆ ਪਤਨੀ ਦੇ ਸਾਹਮਣੇ। ਪਹਿਲਾਂ ਉਸਦੇ ਮਨ ਵਿੱਚ ਆਇਆ ਕਿਤੇ ਮਨੂ ਉਸਦੇ ਸਹੁਰਿਆਂ ਚੋਂ ਮਿਲੇ ਮੋਟਰਸਾਈਕਲ ਦੇ ਲਈ ਕਹਿ ਨਾ ਦੇਵੇ, ਪਰ ਹੁਣ ਉਹ ਜਿਵੇਂ ਖੁਦ ਹੀ ਪਿਘਲ ਰਿਹਾ ਸੀ। ਉਸਨੇ ਪਾਪਾ ਨਾਲ ਲੜ ਝਗੜ ਕੇ ਵਿਆਹ ਤੋਂ ਬਾਅਦ ਸਹੁਰਿਆਂ ਤੋਂ ਮਿਲੇ ਅੱਧੇ ਰੁਪਏ ਝਟਕ ਕੇ ਬੈਂਕ ਬੈਲੈਂਸ ਬਣਾ ਲਿਆ ਸੀ। ਇਹ ਗੱਲ ਉਸਨੇ ਮਨੂ ਨੂੰ ਕਦੇ ਨਹੀਂ ਸੀ ਦੱਸੀ। ਅੱਜ ਜਿਵੇਂ ਉਹ ਪੂਰੇ ਪਰਿਵਾਰ ਦੀਆਂ ਨਜ਼ਰਾਂ ਵਿੱਚ ਡਿੱਗ ਗਿਆ ਸੀ। ਪੈਸਿਆਂ ਦੀ ਗੱਲ ਤੇ ਉਹ ਬੁਖਲਾ ਕੇ ਕੁਝ ਕਹਿਣ ਲਈ ਸ਼ਬਦ ਜੋੜ ਹੀ ਰਿਹਾ ਸੀ ਕਿ ਮਨੂ ਦੀ ਦਾਨਸ਼ੀਲਤਾ ਨੇ ਉਸ ਨੂੰ ਗਹਿਰਾਈ ਤੱਕ ਝੰਜੋੜ ਦਿੱਤਾ। ਮੰਮੀ ਜੀ, ਮੇਰੇ ਕੋਲ ਗਹਿਣੇ ਵੀ ਹਨ। ਮੈਂ ਸਭ ਤੋਂ ਛੋਟੀ ਹਾਂ ਨਾ ਪੇਕਿਆਂ ਵਿੱਚ, ਇਸ ਕਰਕੇ ਵੱਡੇ ਦੋਨੋਂ ਭਰਾ ਭਾਬੀ ਤੇ ਚਾਚਾ ਚਾਚੀ ਤੇ ਦੋਨੋਂ ਬੇਟੇ ਨੂੰਹਾਂ ਨੇ ਵੀ ਕਾਫੀ ਕੁਝ ਦਿੱਤਾ। ਚਾਚੀ ਦੀ ਤਾਂ ਮੈਂ ਬਹੁਤ ਹੀ ਦੁਲਾਰੀ ਹਾਂ, ਉਹਨਾਂ ਨੇ ਮੈਨੂੰ ਅਲੱਗ ਤੋਂ ਵੀ ਗਹਿਣੇ ਦਿੱਤੇ ਆ। ਉਹਨਾਂ ਨੂੰ ਵੇਚ ਕੇ ਸਮੱਸਿਆ ਹੱਲ ਹੋ ਜਾਵੇਗੀ। ਤੁਸੀਂ ਸਾਰੇ ਚਿੰਤਾ ਨਾ ਕਰੋ। ਪਾਪਾ ਰਿਟਾਇਰ ਹੋ ਗਏ ਹਨ ਤਾਂ ਹੁਣ ਇਹ ਭਾਰ ਉਹਨਾਂ ਦਾ ਨਹੀਂ, ਉਹਨਾਂ ਦੇ ਤਿੰਨੋਂ ਨੂੰਹਾਂ ਪੁੱਤਰਾਂ ਦਾ।
ਕੀ ਕੋਈ ਪਰਾਇਆ ਇਹਨਾਂ ਵਿੱਚੋਂ? ਭੈਣ ਉਹਨਾਂ ਦੀ, ਨਣਦ ਸਾਡੀ। ਤੁਸੀਂ ਤਾਂ ਕੁਝ ਸ਼ਰਤਾਂ ਤੇ ਹੇਰ-ਫੇਰ ਕਰਕੇ ਹਾਂ ਕਰ ਦਿਓ ਬਸ, ਸਭ ਠੀਕ ਹੋ ਜਾਵੇਗਾ। ਕੁਝ ਚੰਗਾ ਕੰਮ ਅਸੀਂ ਵੀ ਤਾਂ ਸਾਰੇ ਕਰ ਲਈਏ। ਸੁਣ ਕੇ ਬਹੁਤ ਰੋਕਣ ਤੇ ਵੀ ਹੰਝੂ ਵਹਿ ਗਏ। ਉਹ ਭਰੇ ਮਨ ਨਾਲ ਕਿਸੇ ਤਰ੍ਹਾਂ ਕਹਿਣ ਲੱਗੇ, ਮਨੂ ਪੁੱਤਰ ਕੀ ਕਹਾਂ, ਤੇਰੇ ਵਰਗੀ ਤਾਂ ਕਿਤੇ ਮਿਸਾਲ ਹੈ ਹੀ ਨਹੀਂ। ਕਿੱਥੋਂ ਹਾਸਲ ਕੀਤਾ ਤੂੰ ਇੰਨਾ ਗਿਆਨ ਤੇ ਇੰਨੀ ਉਦਾਰਤਾ? ਤੂੰ ਇਸ ਘਰ ਵਿੱਚ ਕਿੱਥੋਂ ਆ ਗਈ? ਨਾ ਨਾ ਪਾਪਾ, ਹੋਰ ਕੁਝ ਨਹੀਂ, ਮੈਂ ਸਹਿ ਨਹੀਂ ਸਕਾਂਗੀ। ਕਹਿ ਕੇ ਉਹ ਅੱਗੇ ਵਧੀ ਤੇ ਉਹਨਾਂ ਦੇ ਮੂੰਹ ਤੇ ਹੱਥ ਰੱਖਣ ਲਈ ਤਾਂ ਉਹਨਾਂ ਨੇ ਉਸ ਨੂੰ ਆਪਣੇ ਮੋਢੇ ਨਾਲ ਲਾ ਲਿਆ ਤੇ ਫਿਰ ਉਸ ਦੇ ਸਿਰ ਤੇ ਹੱਥ ਰੱਖ ਕੇ ਜਿਵੇਂ ਮਨ ਦੀ ਸਾਰੀ ਮਮਤਾ ਲੁਟਾਉਣ ਲਈ ਕਾਹਲੇ ਪੈ ਗਏ ਸੀ। ਪਤਾ ਨਹੀਂ ਕਿਹੜੇ ਚੰਗੇ ਕਰਮ ਕੀਤੇ ਹਨ ਅਸੀਂ ਕਿ ਇਸ ਸਧਾਰਨ ਘਰ ਵਿੱਚ ਨੂੰਹ ਬਣ ਕੇ ਤੂੰ ਆ ਗਈ। ਧੰਨ ਹਨ ਤੇਰੇ ਮਾਤਾ-ਪਿਤਾ ਤੇ ਪਰਿਵਾਰ ਵਾਲੇ, ਜਿਨ੍ਹਾਂ ਨੇ ਇਸ ਹੀਰੇ ਨੂੰ ਸਾਡੀ ਝੋਲੀ ਵਿੱਚ ਪਾ ਦਿੱਤਾ। ਇੱਧਰ ਆ ਮਨੂ, ਮੈਂ ਤੈਨੂੰ ਸੀਨੇ ਨਾਲ ਲਾ ਕੇ ਕਾਲਜਾ ਠੰਡਾ ਕਰ ਲਵਾਂ। ਬਈ ਅਜਿਹਾ ਤਾਂ ਮੈਂ ਆਪਣੀ ਔਲਾਦ ਨਾਲ ਵੀ ਨਾ ਕਰ ਸਕੀ। ਸੱਸ ਨੇ ਉਸ ਨੂੰ ਖਿੱਚ ਕੇ ਆਪਣੇ ਸੀਨੇ ਨਾਲ ਲਾ ਲਿਆ। ਮਨੂ ਨੇ ਸ਼ਰਮਾ ਕੇ ਆਪਣਾ ਮੂੰਹ ਸੱਸ ਦੀ ਚੁੰਨੀ ਵਿੱਚ ਲੁਕੋ ਲਿਆ। ਦੋਵੇਂ ਵੱਡੇ ਬੇਟੇ ਵੀ ਆਪਣੀਆਂ ਨਮ ਅੱਖਾਂ ਪੂੰਝ ਕੇ ਉੱਠ ਖੜੇ ਹੋਏ। ਗਗਨ ਉੱਥੋਂ ਚਲਾ ਗਿਆ ਤੇ ਆਪਣੇ ਕਮਰੇ ਵਿੱਚ ਦਰਵਾਜ਼ੇ ਤੇ ਖੜਾ ਹੋ ਕੇ ਮੁੜਿਆ ਤੇ ਕਹਿਣ ਲੱਗਾ, ਪਾਪਾ, ਤੁਸੀਂ ਤਰਨ ਦੇ ਇਸ ਰਿਸ਼ਤੇ ਲਈ ਮਨਜ਼ੂਰੀ ਪੱਤਰ ਲਿਖ ਦੇਵੋ ਤੇ ਹਾਂ, ਮੇਰਾ ਮੋਟਰਸਾਈਕਲ ਮੇਰਾ ਭਣੋਈਆ ਚਲਾ ਲਵੇਗਾ। ਬਸ ਥੋੜੀ ਸਾਫ਼ ਸਫਾਈ ਹੈ ਜੋ ਹੋ ਜਾਵੇਗੀ। ਬਸ ਕਹਿ ਕੇ ਉਹ ਅੰਦਰ ਚਲਾ ਗਿਆ। ਪਿਤਾ ਨੇ ਬੜੀ ਹੈਰਾਨੀ ਨਾਲ ਜ਼ਿੱਦੀ ਜੋਸ਼ੀਲੇ ਪੁੱਤਰ ਵੱਲ ਦੇਖਿਆ ਕਿ ਇਹੀ ਹੈ 6 ਮਹੀਨੇ ਪਹਿਲਾਂ ਵਾਲਾ ਗਗਨ, ਜੋ ਸਹੁਰਿਆਂ ਤੋਂ ਮਿਲੇ ਪੈਸਿਆਂ ਦੇ ਲਈ ਕਈ ਦਿਨ ਝਗੜਦਾ ਰਿਹਾ ਸੀ ਤੇ ਲੈ ਕੇ ਹੀ ਮੰਨਿਆ ਸੀ। ਪਾਪਾ, ਜਿਵੇਂ ਤੁਹਾਡੀ ਨੂੰਹ ਨੇ ਆਗਿਆ ਦੇ ਹੀ ਦਿੱਤੀ ਹੈ, ਅਸੀਂ ਸਭ ਉੱਥੇ ਹੀ ਤਰਨ ਦਾ ਵਿਆਹ ਕਰਨ ਲਈ ਤਿਆਰ ਹਾਂ। ਅਸੀਂ ਦੋਨੋਂ ਵੀ GPF ਵਗੈਰਾ ਕਢਵਾ ਲਵਾਂਗੇ, ਵਿਆਹ ਉੱਥੇ ਹੀ ਹੋਵੇਗਾ। ਦੋਨਾਂ ਨੇ ਆਪਣਾ ਫੈਸਲਾ ਸੁਣਾਇਆ। ਫਿਰ ਦੋਨੋਂ ਜਠਾਣੀਆਂ ਅੱਗੇ ਆਈਆਂ। ਮੰਮੀ ਜੀ, ਸਾਡੇ ਪੇਕਿਆਂ ਦੇ ਵੀ ਜੋ ਭਾਰੇ ਬਰਤਨ ਹਨ, ਆਪਾਂ ਉਹਨਾਂ ਨੂੰ ਸਾਫ਼ ਕਰਾ ਕੇ ਤਰਨ ਨੂੰ ਦੇ ਸਕਦੇ ਹਾਂ। ਕੁਝ ਨਾ ਕੁਝ ਸਾਡੇ ਕੋਲ ਵੀ ਪਿਆ ਏ। ਨਹੀਂ ਦੀਦੀ, ਤੁਹਾਡੀ ਬੇਟੀ ਨੀਤੂ ਵੱਡੀ ਹੋ ਰਹੀ ਆ, ਤੁਸੀਂ ਭਾਂਡੇ ਬਰਤਨ ਕੁਝ ਨਹੀਂ ਦੇਵੋਗੇ। ਵੱਡੇ ਵੀਰ ਜੀ ਪੈਸੇ ਭਰ ਦੇਣਗੇ। ਪੈਸੇ ਤਾਂ ਉਦੋਂ ਤੱਕ ਆਪਾਂ ਨੀਤੂ ਦੇ ਵਿਆਹ ਲਈ ਜੋੜ ਹੀ ਲਵਾਂਗੇ। ਹਜੇ ਜੋ ਸਮੇਂ ਦੀ ਮੰਗ ਹੈ ਉਹੀ ਚਾਹੀਦਾ। ਬਸ ਜੋ ਕੰਮ ਪੂਰੇ ਪਰਿਵਾਰ ਨੂੰ ਪਹਾੜ ਕੱਟਣ ਵਰਗਾ ਲੱਗ ਰਿਹਾ ਸੀ, ਉਹ ਜਿਵੇਂ ਮਿੰਟ ਵਿੱਚ ਹੀ ਸੁਲਝ ਗਿਆ ਸੀ। ਫਿਰ ਤਰਨ ਦੇ ਕਮਰੇ ਵਿੱਚੋਂ ਸਿਸਕੀਆਂ ਦੀ ਆਵਾਜ਼ ਬਾਹਰ ਗੂੰਜਣ ਲੱਗੀ ਸੀ। ਸਾਰੇ ਉੱਧਰ ਦੌੜ ਕੇ ਚਲੇ ਗਏ। ਦੇਖਿਆ ਤਰਨ ਪਈ ਰੋ ਰਹੀ ਸੀ। ਮਨੂ ਨੇ ਘਬਰਾ ਕੇ ਉਸ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ। ਉਹ ਆਪਣੇ ਬੈੱਡ ਤੇ ਪਈ ਹਜੇ ਵੀ ਰੋ ਰਹੀ ਸੀ। ਕੀ ਹੋਇਆ ਤਰਨ, ਕੀ ਹੋਇਆ? ਸਭ ਉਸ ਨੂੰ ਘੇਰ ਕੇ ਖੜੇ ਹੋ ਗਏ। ਤਰਨ ਸੀ ਕਿ ਰੋਈ ਹੀ ਜਾ ਰਹੀ ਸੀ। ਬੋਲ ਨਾ ਤਰਨ, ਮਾਂ ਨੇ ਹਿਲਾ ਕੇ ਪੁੱਛਿਆ।
ਮੰਮੀ, ਭਾਬੀਆਂ ਕੀ ਹੁਣੇ ਤੋਂ ਹੀ ਵਿਰਾਗਣਾਂ ਬਣ ਜਾਣਗੀਆਂ? ਕੀ ਇਹਨਾਂ ਸਾਰਿਆਂ ਦਾ ਸਮਾਨ ਸੰਜੋ ਕੇ ਮੈਂ ਸੁਖੀ ਹੋ ਸਕਾਂਗੀ? ਉਹ ਰੋਂਦਿਆਂ ਹੋਇਆਂ ਕਹਿਣ ਲੱਗੀ। ਕਮਲੀ, ਇੰਨੀ ਜਿਹੀ ਗੱਲ ਤੇ ਇਸ ਤਰ੍ਹਾਂ ਵਿਲਕ ਰਹੀ ਹੈ ਜਿਵੇਂ ਕੁਬੇਰ ਦਾ ਖਜ਼ਾਨਾ ਲੁੱਟ ਗਿਆ ਹੋਵੇ। ਬਈ ਇਹ ਤਾਂ ਫਿਰ ਜੁੜ ਜਾਵੇਗਾ, ਮਾਂ ਨੇ ਹੱਸਦਿਆਂ ਕਿਹਾ। ਮੈਂ ਨੌਕਰੀ ਕਰ ਲਵਾਂ ਤਾਂ ਕੀ ਫਿਰ ਨਹੀਂ ਜੁੜ ਸਕੇਗਾ? ਫਿਰ ਹਜੇ ਕੰਗਾਲ ਕੌਣ ਹੈ? ਸਭ ਚੀਜ਼ਾਂ ਤਾਂ ਹੈ ਘਰ ਵਿੱਚ, ਤੂੰ ਸਭ ਚਿੰਤਾ ਛੱਡ ਦੇ, ਮਨੂ ਨੇ ਉਸ ਨੂੰ ਸਮਝਾਇਆ। ਮਨੂ ਠੀਕ ਕਹਿੰਦੀ ਹੈ ਤਰਨ, ਹਜੇ ਜੋ ਹੈ ਉਸੇ ਨੂੰ ਸਵੀਕਾਰ ਕਰਨਾ ਪੈਣਾ। ਸਮਾਨ ਤਾਂ ਆਪਾਂ ਫਿਰ ਵੀ ਜੋੜ ਲਵਾਂਗੇ। ਛੋਟੀ ਭਾਬੀ ਦੀ ਤੂੰ ਚਿੰਤਾ ਨਾ ਕਰ, ਉਹ ਤਾਂ ਜਦੋਂ ਤੋਂ ਆਈ ਹੈ ਵੈਰਾਗਨ ਬਣ ਕੇ ਹੀ ਤਾਂ ਰਹਿ ਰਹੀ ਆ। ਇਸੇ ਕਰਕੇ ਹੀ ਤਾਂ ਉਹ ਰਾਜ ਰਾਣੀ ਤੋਂ ਵੀ ਵੱਧ ਕੇ ਹੈ ਪੂਰੇ ਘਰ ਵਿੱਚ। ਵੱਡੇ ਭਰਾ ਨੇ ਸਮਝਾਇਆ ਤਾਂ ਉਹ ਬੜੀ ਮੁਸ਼ਕਲ ਨਾਲ ਸ਼ਾਂਤ ਹੋਈ। ਫਿਰ ਪਾਪਾ ਨੇ ਦੇਰ ਨਹੀਂ ਲਾਈ। ਉਹਨਾਂ ਨੇ ਰਕਮ ਘੱਟ ਕਰਨ ਲਈ ਪ੍ਰਾਰਥਨਾ ਦੇ ਨਾਲ ਉਹਨਾਂ ਲਈ ਕੁਝ ਮੰਗ ਸਵੀਕਾਰ ਕਰ ਲਈ। ਕੁਝ ਦੇ ਲਈ ਅਗਲੀ ਵਿਦਾਈ ਤੇ ਦੇਣ ਦੀ ਪ੍ਰਾਰਥਨਾ ਵੀ ਕੀਤੀ ਸੀ। ਉਹਨਾਂ ਨੂੰ ਜਿਵੇਂ ਪੂਰਾ ਵਿਸ਼ਵਾਸ ਸੀ ਕਿ ਉਹ ਕੁਝ ਹੱਦ ਤੱਕ ਮੰਨ ਜਾਣਗੇ, ਕਿਉਂਕਿ ਉਹਨਾਂ ਲੋਕਾਂ ਨੂੰ ਵੀ ਕੁੜੀ ਸਮੇਤ ਉਹਨਾਂ ਦਾ ਮੱਧਵਰਗੀ ਪਰਿਵਾਰ ਪਸੰਦ ਸੀ। ਹੋਇਆ ਵੀ ਇਹੀ। ਇੱਕ ਮਹੀਨਾ ਬਾਅਦ ਸਭ ਸ਼ਰਤਾਂ ਦੇ ਨਾਲ ਵਿਆਹ ਤੈਅ ਹੋ ਗਿਆ। ਰਕਮ ਵੀ ਤੈਅ ਕਰ ਦਿੱਤੀ ਗਈ। ਸਮਾਨ ਤਾਂ ਸਾਰਾ ਮਿਲ ਹੀ ਰਿਹਾ ਸੀ, ਸਾਰੇ ਖੁਸ਼ ਹੋ ਗਏ ਸੀ। ਉਦੋਂ ਤੱਕ ਤਰਨ ਦੀਆਂ ਪ੍ਰੀਖਿਆਵਾਂ ਵੀ ਹੋ ਗਈਆਂ। ਫਿਰ ਰੋਕੇ ਦੀ ਰਸਮ ਹੋਈ। ਵਿਆਹ ਦੀ ਤਰੀਕ ਵੀ ਨਿਸ਼ਚਿਤ ਹੋ ਗਈ। ਫਿਰ ਸ਼ਗਨ ਪਿਆ। ਪੂਰੇ 7 ਥਾਲ ਭਰ ਕੇ ਗਏ। ਕੱਪੜੇ, ਬੱਚਿਆਂ ਦੇ ਕੱਪੜੇ, ਫਲ, ਮੇਵੇ, ਮਠਿਆਈਆਂ, ਚੰਗੇ ਵੱਡੇ ਵੱਡੇ ਥਾਲ ਦੇਖ ਕੇ ਪੂਰਾ ਘਰ ਖੁਸ਼ ਹੋ ਗਿਆ। ਫਿਰ ਵੱਡੇ ਭਰਾ ਦੁਆਰਾ ਥਾਲ ਹੱਥ ਤੇ ਰੱਖੇ ਜਾਣ ਤੋਂ ਬਾਅਦ ਵਿਆਹ ਵਾਲੇ ਮੁੰਡੇ ਜੱਸ ਦੀ ਨਿਗਾਹ ਥਾਲ ਤੇ ਲਿਖੇ ਨਾਂ ਤੇ ਪਈ, ਜੋ ਮਸ਼ੀਨ ਦੁਆਰਾ ਲਿਖਿਆ ਗਿਆ ਸੀ। ਫਿਰ ਉਸਨੇ ਸਭ ਥਾਲਾਂ ਤੇ ਨਜ਼ਰ ਮਾਰੀ ਤਾਂ ਮਨ ਪਤਾ ਨਹੀਂ ਕਿਵੇਂ ਦਾ ਹੋ ਗਿਆ ਤੇ ਪੁੱਛਣ ਲੱਗਾ, ਥਾਲ ਉੱਪਰ ਨਾਮ ਕਿਸ ਦਾ ਲਿਖਿਆ? ਉਹ ਪੁੱਛ ਹੀ ਬੈਠਿਆ। ਛੋਟੀ ਨੂੰਹ ਮਨੂ ਦਾ। ਇਹ ਸਭ ਉਸੇ ਦੇ ਪੇਕਿਆਂ ਦੇ ਥਾਲ ਹਨ। ਪਰ ਤੁਹਾਡੀ ਭੈਣ ਦਾ ਨਾਮ ਤਾਂ ਤਰਨ ਹੈ ਨਾ? ਹਾਂ, ਤਰਨ ਹੀ ਤਾਂ ਹੈ। ਤਾਂ ਕੀ ਇਹ ਠੀਕ ਰਹੇਗਾ? ਠੀਕ ਲੱਗਾ ਤੁਹਾਨੂੰ ਸਾਰਿਆਂ ਨੂੰ ਕਿ ਕਿਸੇ ਦੇ ਪੇਕਿਆਂ ਦੀ ਚੀਜ਼ ਕਿਸੇ ਹੋਰ ਨੂੰ ਦਿੱਤੀ ਜਾਵੇ? ਉਹ ਥੋੜੀ ਤੇਜ਼ ਆਵਾਜ਼ ਵਿੱਚ ਕਹਿਣ ਲੱਗਾ। ਪਲੀਜ਼ ਹੌਲੀ ਬੋਲੋ। ਅਸਲ ਗੱਲ ਇਹ ਹੈ ਕਿ 2 ਸਾਲ ਪਹਿਲਾਂ ਹੀ ਅਸੀਂ ਆਪਣੀ ਦੂਜੀ ਭੈਣ ਦਾ ਵਿਆਹ ਕੀਤਾ, ਫਿਰ ਛੋਟੇ ਭਰਾ ਗਗਨ ਦਾ ਵਿਆਹ ਕੀਤਾ। ਲੜਕੇ ਦੇ ਵਿਆਹ ਵਿੱਚ ਵੀ ਤਾਂ ਪੈਸਾ ਲੱਗਦਾ ਹੀ ਆ, ਤੁਹਾਡੇ ਵਿਆਹ ਵਿੱਚ ਵੀ ਲੱਗ ਰਿਹਾ ਹੋਵੇਗਾ। ਅਸੀਂ ਹਜੇ ਅਜਿਹੀ ਹਾਲਤ ਵਿੱਚ ਨਹੀਂ ਸੀ ਕਿ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਸਕਦੇ, ਇਸ ਲਈ ਇਹ ਸਭ ਲਿਆਉਣਾ ਪਿਆ। ਹੁਣ ਤੱਕ ਜਿੰਨੇ ਵੀ ਰਿਸ਼ਤੇ ਆਏ, ਸਾਨੂੰ ਸਭ ਨੂੰ ਤੇ ਤਰਨ ਨੂੰ ਤੁਸੀਂ ਤੇ ਤੁਹਾਡਾ ਪਰਿਵਾਰ ਹੀ ਚੰਗਾ ਲੱਗਿਆ। ਤੇ ਇੱਕ ਗੱਲ ਹੋਰ ਦੱਸਾਂ, ਛੋਟੀ ਨੂੰਹ ਮਨੂ ਨੇ ਹੀ ਖੁਸ਼ੀ ਨਾਲ ਆਪਣਾ ਬਹੁਤ ਸਾਰਾ ਸਮਾਨ ਦੇਣ ਦੀ ਜਿੱਦ ਕੀਤੀ ਹੈ, ਨਹੀਂ ਤਾਂ ਅਸੀਂ ਤਾਂ ਇਹ ਰਿਸ਼ਤਾ ਸ਼ਾਇਦ ਕਰਨ ਦੀ ਹਿੰਮਤ ਹੀ ਨਾ ਕਰ ਸਕਦੇ। ਫਿਰ ਉਹਨਾਂ ਨੇ ਜੋ ਘਰ ਵਿੱਚ ਹੋਇਆ ਸੀ ਸਾਰੀ ਗੱਲ ਕਹਿ ਸੁਣਾਈ ਤੇ ਆਖਿਰ ਵਿੱਚ ਕਿਹਾ, ਤੁਸੀਂ ਵਿਸ਼ਵਾਸ ਕਰੋ, ਉਦੋਂ ਤੋਂ ਇਹ ਸਭ ਸਮਾਨ ਇਸੇ ਤਰ੍ਹਾਂ ਹੀ ਰੱਖਿਆ ਗਿਆ ਹੈ, ਬਿਨਾਂ ਟੀਵੀ ਤੇ ਮੋਟਰਸਾਈਕਲ ਦੇ ਸਾਰਾ ਕੁਝ ਨਵਾਂ ਹੈ।
ਮੁੰਡਾ ਜੱਸ ਸ਼ਗਨ ਲਗਵਾਉਣ ਲਈ ਕੁਰਸੀ ਤੇ ਬੈਠ ਗਿਆ। ਘਰ ਦੇ ਤੇ ਮਹਿਮਾਨ ਸਭ ਇੱਕ ਪਾਸੇ ਤੇ ਤਰਨ ਦੇ ਭਰਾ ਹੋਰੀਂ ਦੂਜੇ ਪਾਸੇ ਵਿਆਹ ਵਾਲੇ ਮੁੰਡੇ ਦੇ ਨੇੜੇ। ਕੁਝ ਦੱਬੀ ਜਿਹੀ ਆਵਾਜ਼ ਸੁਣ ਕੇ ਸਭ ਕੋਲ ਆ ਗਏ। ਪਿਤਾ ਨੂੰ ਵੀ ਚਿੰਤਾ ਹੋਣ ਲੱਗੀ ਸੀ। ਮਨ ਵਿੱਚ ਕਿਹਾ, ਕੁਝ ਗੜਬੜ ਹੋ ਗਈ ਲੱਗਦੀ ਹੈ। ਉਹ ਨੇੜੇ ਆ ਕੇ ਬੈਠ ਗਏ। ਵੱਡੇ ਦੋਵੇਂ ਪੁੱਤਰ ਵੀ ਕੋਲ ਸਰਕ ਕੇ ਬੈਠ ਗਏ। ਕੀ ਗੱਲ ਹੈ ਬੇਟਾ? ਪਾਪਾ ਨੇ ਸਾਰਾ ਮਾਜਰਾ ਸਮਝਣਾ ਚਾਹਿਆ। ਵੱਡੇ ਪੁੱਤਰ ਨੇ ਦੱਬੀ ਆਵਾਜ਼ ਵਿੱਚ ਸਭ ਕਹਿ ਸੁਣਾਇਆ। ਉਦੋਂ ਤੱਕ ਵਿਆਹ ਵਾਲੇ ਮੁੰਡੇ ਦੇ ਪਿਤਾ, ਭਰਾ ਤੇ ਹੋਰ ਰਿਸ਼ਤੇਦਾਰ ਵੀ ਆ ਗਏ ਸੀ। ਕੀ ਗੱਲ ਹੈ ਜੱਸ? ਪਾਪਾ, ਇਹ ਦੇਖ ਰਹੇ ਹੋ ਨਾ ਥਾਲ ਵਗੈਰਾ, ਇਹ ਸਭ ਹੈ ਤਾਂ ਨਵੇਂ, ਪਰ ਇਹਨਾਂ ਦੀ ਪਤਨੀ ਮਨੂ ਦਾ ਨਾਮ ਇਹਨਾਂ ਉੱਪਰ ਲਿਖਿਆ ਹੋਇਆ। ਉਸਨੇ ਗਗਨ ਵੱਲ ਇਸ਼ਾਰਾ ਕਰਕੇ ਕਿਹਾ। ਤਾਂ ਫਿਰ ਕੀ ਹੋਇਆ? ਇਸ ਤਰ੍ਹਾਂ ਤਾਂ ਚੱਲਦਾ ਹੀ ਆ, ਇੱਧਰ ਦਾ ਉੱਧਰ, ਦਾਜ ਦਹੇਜ ਦਾ ਆਦਾਨ ਪ੍ਰਦਾਨ। ਤੂੰ ਤਾਂ ਕਮਲਾ ਹੈ ਬਿਲਕੁਲ। ਇਹ ਤਾਂ ਠੀਕ ਹੈ ਪਾਪਾ, ਪਰ ਤੁਸੀਂ ਵੱਡੇ ਭਰਾ ਤੋਂ ਸਭ ਹਾਲ ਤਾਂ ਸੁਣ ਲਵੋ। ਉਹ ਸੰਕੋਚ ਕੇ ਕਹਿਣ ਲੱਗਾ। ਨਹੀਂ ਨਹੀਂ, ਰਹਿਣ ਦੇ, ਆਪਾਂ ਇੱਥੋਂ ਹੀ ਦੂਸਰੇ ਖਰੀਦ ਕੇ ਰੱਖ ਦੇਵਾਂਗੇ। ਤੁਸੀਂ ਬਸ ਹੁਣ ਰਸਮਾਂ ਪੂਰੀਆਂ ਹੋਣ ਦਿਓ। ਇਹ ਜ਼ਰੂਰੀ ਹੈ ਕਿ ਇੰਨੇ ਭਾਰੇ ਨਾ ਲੈ ਸਕੀਏ, ਮਾਫੀ ਚਾਹੁੰਦਾ ਹਾਂ ਇਸ ਦੇ ਲਈ। ਤਰਨ ਦੇ ਪਾਪਾ ਨੇ ਤਰਲਾ ਜਿਹਾ ਕੀਤਾ, ਪਰ ਜੱਸ ਨੇ ਉਹਨਾਂ ਦੀ ਗੱਲ ਵਿੱਚੋਂ ਕੱਟਦਿਆਂ ਕਿਹਾ, ਪਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਉਹ ਸਭ ਇਹਨਾਂ ਨੂੰ ਵੀ ਸੁਣਾ ਦਿਓ ਜੋ ਮਨੂ ਭਾਬੀ ਦੇ ਬਾਰੇ ਵਿੱਚ ਮੈਨੂੰ ਦੱਸਿਆ। ਤੁਸੀਂ ਸਭ ਨੇ ਜਾਣਬੁੱਝ ਕੇ ਤਾਂ ਨਹੀਂ ਦੱਸਿਆ, ਮੇਰੇ ਖੁਦ ਪੁੱਛਣ ਤੇ ਹੀ ਦੱਸਿਆ, ਜੱਸ ਨੇ ਕਿਹਾ। ਗਗਨ ਦਾ ਮੂੰਹ ਸ਼ਰਮ ਨਾਲ ਲਾਲ-ਲਾਲ ਹੋ ਗਿਆ ਸੀ। ਉਸ ਨੂੰ ਮਨ ਹੀ ਮਨ ਮਨੂ ਦੀ ਦਾਨਸ਼ੀਲਤਾ ਤੇ ਗੁੱਸਾ ਆ ਰਿਹਾ ਸੀ। ਕਿਉਂ ਮੰਨ ਲਈ ਉਹਨਾਂ ਸਭ ਨੇ ਉਸ ਦੀ ਗੱਲ? ਜੇਕਰ ਸਾਰਾ ਸਮਾਨ ਇਹਨਾਂ ਨੇ ਲੈਣ ਤੋਂ ਮਨਾ ਕਰ ਦਿੱਤਾ ਤਾਂ ਕਿੰਨੀ ਥੂ-ਥੂ ਹੋਵੇਗੀ। ਇਹੀ ਸਾਰਾ ਕੁਝ ਦੋਨੇ ਵੱਡੇ ਭਰਾ ਤੇ ਪਾਪਾ ਨਾਲ ਖੜੇ ਵੀ ਸੋਚ ਰਹੇ ਸਨ। ਫਿਰ ਜੱਸ ਦੇ ਬਹੁਤ ਜ਼ੋਰ ਪਾਉਣ ਤੇ ਵੱਡੇ ਪੁੱਤਰ ਨੇ ਸਾਰੀ ਘਟਨਾ ਸੁਣਾ ਦਿੱਤੀ, ਜੋ ਸੱਚ ਸੀ ਕਿ ਕਿਵੇਂ ਉਹ ਇਸ ਰਿਸ਼ਤੇ ਨੂੰ ਟਾਲ ਰਹੇ ਸੀ ਤੇ ਕਿਵੇਂ ਮਨੂ ਨੇ ਆਪਣਾ ਸਾਰਾ ਦਾਜ ਨਣਦ ਤਰਨ ਨੂੰ ਦੇ ਕੇ ਰਿਸ਼ਤਾ ਪੱਕਾ ਕਰਾਇਆ। ਤਾਂ ਕੀ ਹੋਇਆ, ਦੇ ਤਾਂ ਰਹੇ ਆ, ਸਾਰਾ ਸਮਾਨ ਕਿਸ ਦਾ ਏ, ਆਪਾਂ ਨੂੰ ਕੀ? ਆਪਾਂ ਵੀ ਤਾਂ ਤੇਰੀ ਵੱਡੀ ਭੈਣ ਨੂੰ ਕੁਝ ਸਮਾਨ ਤੇਰੇ ਵੱਡੇ ਭਰਾ ਦੇ ਦਾਜ ਵਿੱਚੋਂ ਦਿੱਤਾ ਸੀ। ਨਾਮ ਨਾਲ ਕੀ ਫਰਕ ਪੈਂਦਾ, ਕੋਈ ਨਾਮ ਨਹੀਂ ਦੇਖਦਾ। ਥਾਲ ਤਾਂ ਆਏ ਆ, ਰੱਖੇ ਗਏ, ਕੌਣ ਰੋਜ਼-ਰੋਜ਼ ਵਰਤਦਾ ਇਹਨਾਂ ਨੂੰ, ਇੰਨੇ ਵੱਡੇ ਬਰਤਨਾਂ ਨੂੰ। ਪਾਪਾ ਨੇ ਕਿਹਾ ਤਾਂ ਬਾਕੀ ਵਿਅਕਤੀਆਂ ਨੇ ਵੀ ਉਸ ਵਿੱਚ ਹਾਮੀ ਭਰੀ। ਪਰ ਮੈਨੂੰ ਨਹੀਂ ਚਾਹੀਦਾ ਇਹ ਸਭ ਕੁਝ। ਇਹ ਸ਼ਬਦ ਜੱਸ ਦੇ ਮੂੰਹੋਂ ਸੁਣ ਕੇ ਸਭ ਦੇ ਮੂੰਹ ਪੀਲੇ ਪੈ ਗਏ। ਤੂੰ ਬੇਵਕੂਫ ਹੈ, ਵੱਡਾ ਭਰਾ ਚੀਕ ਕੇ ਕਹਿਣ ਲੱਗਾ। ਤੂੰ ਸਭ ਕੁਝ ਮਜ਼ਾਕ ਜਾਂ ਖੇਡ ਸਮਝਦਾ? ਸਮਾਨ ਲਿਆਉਣਾ, ਖਰੀਦਣਾ, ਇਹ ਹੁਣ ਲੈ ਕੇ ਜਾਣਗੇ? ਚੁੱਪਚਾਪ ਬੈਠ ਕੇ ਰਸਮ ਹੋਣ ਦੇ। ਤੁਸੀਂ ਸਭ ਚਿੰਤਾ ਨਾ ਕਰੋ, ਇਹ ਤਾਂ ਅਜਿਹਾ ਹੀ ਜਿੱਦੀ ਆ, ਤੁਸੀਂ ਰਸਮ ਸ਼ੁਰੂ ਕਰੋ।
ਨਹੀਂ ਭਰਾ ਜੀ, ਜਦੋਂ ਤੱਕ ਇਹ ਥਾਲ ਨਹੀਂ ਜਾਣਗੇ ਮੈਂ ਕੁਝ ਨਹੀਂ ਕਰਾਵਾਂਗਾ। ਤੁਸੀਂ ਆਪਣੇ ਅੰਦਰੋਂ ਥਾਲ ਮੰਗਵਾਓ ਨਾ। ਉਹ ਅੜ ਗਿਆ। ਤਾਂ ਤੁਸੀਂ ਰੁਕੋ, ਅਸੀਂ ਬਾਜ਼ਾਰੋਂ ਦੂਸਰੇ ਥਾਲ ਲਿਆਉਂਦੇ ਹਾਂ, ਉਦੋਂ ਤੱਕ ਤਾਂ ਰੁਕ ਹੀ ਸਕਦੇ ਹੋ। ਤਰਨ ਦੇ ਵੱਡੇ ਭਰਾ ਨੇ ਉੱਠਦੇ ਹੋਏ ਕਿਹਾ। ਨਹੀਂ ਭਾਈ ਸਾਹਿਬ, ਤੁਸੀਂ ਬੈਠੋ, ਅੰਦਰੋਂ ਆ ਰਹੇ ਨੇ ਥਾਲ। ਬਈ ਇਹ ਸਭ ਤਾਂ ਸ਼ਗਨ ਦੇ ਥਾਲ ਕੁੜੀ ਵਾਲਿਆਂ ਵੱਲੋਂ ਹੀ ਆਉਂਦੇ ਆ, ਥੋੜਾ ਰੁਕ ਜਾਂਦੇ ਆ। ਨਹੀਂ ਭਾਈ ਸਾਹਿਬ, ਮੈਂ ਸਭ ਇਹ ਹੁਣ ਨਹੀਂ ਲੈ ਸਕਾਂਗਾ। ਜੋ ਲਿਸਟ ਤੁਸੀਂ ਬਣਾ ਕੇ ਭੇਜੀ ਸੀ ਤੇ ਜੋ ਇਹ ਦੇਣ ਵਾਲੇ ਆ। ਤੁਸੀਂ ਜਾਣਦੇ ਹੀ ਨਹੀਂ ਕਿ ਕੁੜੀਆਂ ਨੂੰ ਆਪਣੇ ਪੇਕਿਆਂ ਦੀ ਇੱਕ ਇੱਕ ਚੀਜ਼ ਕਿੰਨੀ ਪਿਆਰੀ ਹੁੰਦੀ ਹੈ। ਪਰ ਜਿਸ ਘਰ ਵਿੱਚ ਅਜਿਹੀ ਦਿਆਲੂ ਔਰਤ ਹੈ ਜੋ ਖੁਸ਼ੀ ਨਾਲ ਆਪਣਾ ਸਾਰਾ ਦਹੇਜ ਖੁਦ ਦਾਨ ਕਰ ਰਹੀ ਹੈ, ਮੈਂ ਉਸ ਦਿਆਲੂ ਔਰਤ ਤੋਂ ਛੋਟਾ ਨਹੀਂ ਬਣ ਸਕਦਾ। ਇਸ ਨਾਲ ਮੈਂ ਇਹਨਾਂ ਕੱਪੜਿਆਂ ਆਦਿ ਤੋਂ ਬਿਨਾਂ ਹੁਣ ਕੋਈ ਵੀ ਚੀਜ਼ ਸਵੀਕਾਰ ਨਹੀਂ ਕਰਾਂਗਾ। ਮੈਂ ਹੁਣ ਇਸ ਤੋਂ ਇਲਾਵਾ ਅੱਗੇ ਕੁਝ ਨਹੀਂ ਲਵਾਂਗਾ। ਬਿਨਾਂ ਦਾਜ ਦੇ ਹੀ ਉਸ ਘਰ ਦੀ ਧੀ ਵਿਆਹ ਕੇ ਲਿਆਵਾਂਗਾ। ਮੈਂ ਤਾਂ ਪਹਿਲਾਂ ਵੀ ਭਾਈ ਸਾਹਿਬ ਜੀਜਾ ਜੀ ਨੂੰ ਕਹਿ ਰਿਹਾ ਸੀ ਕਿ ਇੰਨਾ ਲੰਮਾ ਚੌੜਾ ਦਾਜ ਮੰਗ ਕੇ ਕੁੜੀ ਵਾਲਿਆਂ ਨੂੰ ਮੁਸੀਬਤ ਵਿੱਚ ਨਾ ਪਾਓ, ਪਰ ਹੁਣ ਜੋ ਹੋਇਆ ਸੋ ਹੋਇਆ। ਅੱਗੇ ਕੋਈ ਮੈਨੂੰ ਮਜਬੂਰ ਨਾ ਕਰੇ ਬਸ। ਤੁਸੀਂ ਬਸ ਨਾਲ ਗਏ ਬਰਾਤੀਆਂ ਦਾ ਚੰਗਾ ਸਵਾਗਤ ਕਰ ਦਿਓ, ਉਹੀ ਸਾਡੇ ਲਈ ਕਾਫੀ ਹੋਵੇਗਾ। ਪਾਪਾ, ਵੱਡੇ ਭਰਾਵਾਂ ਤੇ ਭਣੋਈਏ ਨੇ ਇਹ ਸਭ ਸੁਣਿਆ ਤਾਂ ਸੁੰਨ ਹੋ ਗਏ। ਪਰਿਵਾਰ ਦੇ ਬਾਕੀ ਮੈਂਬਰ ਵੀ ਦੌੜੇ ਆਏ। ਹਰ ਤਰ੍ਹਾਂ ਸਮਝਾਇਆ, ਪਰ ਜੱਸ ਆਪਣੀ ਜਿੱਦ ਤੋਂ ਪਿੱਛੇ ਨਹੀਂ ਹਟਿਆ। ਘਰ ਵਾਲਿਆਂ ਨੂੰ ਵੀ ਉਸਨੇ ਧਮਕੀ ਦਿੱਤੀ ਕਿ ਜੇਕਰ ਜ਼ਿਆਦਾ ਤੰਗ ਕਰਨਗੇ ਤਾਂ ਉਹ ਕੋਰਟ ਮੈਰਿਜ ਕਰਾ ਕੇ ਸਭ ਦੀ ਛੁੱਟੀ ਕਰ ਦੇਵੇਗਾ। ਮਜਬੂਰੀ ਵਸ ਉਹਨਾਂ ਨੂੰ ਵੀ ਸਭ ਨੂੰ ਪਿੱਛੇ ਹਟਣਾ ਪਿਆ ਤੇ ਆਪਣੀ ਸਹਿਮਤੀ ਦੇਣੀ ਪਈ। ਕਿਉਂ ਗਗਨ ਭਰਾ ਜੀ, ਤੁਹਾਡੀ ਕੋਈ ਸਾਲੀ ਕੁਆਰੀ ਹੈ? ਜੱਸ ਦੇ ਇਸ ਪ੍ਰਸ਼ਨ ਤੇ ਗਗਨ ਸਹਿਤ ਸਭ ਹੈਰਾਨ ਹੋ ਗਏ। ਗਗਨ ਹੱਸ ਕੇ ਕਹਿਣ ਲੱਗਾ, ਬਈ ਇਰਾਦੇ ਕੀ ਹਨ? ਇਰਾਦੇ ਤਾਂ ਨੇਕ ਆ, ਜੇਕਰ ਹੋਵੇ ਤਾਂ ਮੇਰੀ ਭੂਆ ਦੇ ਇਕਲੌਤੇ ਬੇਟੇ ਹਨ ਇਹ, ਸਰਮਨ, ਸਬ ਇੰਜੀਨੀਅਰ ਹਨ। ਇਹਨਾਂ ਦੇ ਲਈ ਮਨੂ ਭਾਬੀ ਜਿਹੀ ਕੁੜੀ ਚਾਹੀਦੀ ਹੈ। ਗਗਨ ਦਾ ਚਿਹਰਾ ਖੁਸ਼ੀ ਨਾਲ ਚਮਕ ਉੱਠਿਆ। ਹੈ ਤਾਂ, ਪਰ ਸਕੀ ਨਹੀਂ, ਚਾਚੇ ਦੀ ਕੁੜੀ ਹੈ। ਚਾਚੇ ਦੀ ਕੁੜੀ ਪਤਾ ਨਹੀਂ ਕਿਹੋ ਜਿਹੀ ਹੋਵੇ। ਮਨੂ ਤੋਂ ਵੀ ਵੱਧ ਕੇ ਹੈ ਜੀ। ਮਨੂ ਆਪਣੀ ਮਾਂ ਨਾਲੋਂ ਜ਼ਿਆਦਾ ਚਾਚੀ ਨੂੰ ਮੰਨਦੀ ਆ। ਸਾਂਝੇ ਪਰਿਵਾਰ ਵਿੱਚ ਹੁੰਦੇ ਹੋਏ ਵੀ ਸਭ ਇੱਕ ਥਾਲ ਵਿੱਚ ਹੀ ਖਾਣਾ ਖਾਂਦੇ ਆ। ਦੋਨਾਂ ਪਰਿਵਾਰਾਂ ਵਿੱਚ ਨੂੰਹਾਂ ਤੇ ਜਵਾਈ ਆ ਗਏ, ਪਰ ਜਿਵੇਂ ਉਹਨਾਂ ਦੇ ਚੋਖੇ ਰੰਗ ਵਿੱਚ ਹੀ ਸਾਰੇ ਰੰਗੇ ਗਏ। ਪਤਾ ਨਹੀਂ ਕਿਹੜੀ ਮਮਤਾ ਤੇ ਆਪਣੇਪਨ ਦੀ ਬੂਟੀ ਖਾਂਦੇ ਆ ਉਸ ਘਰ ਦੇ ਲੋਕ, ਤੇ ਉੱਥੋਂ ਹੀ ਮਨੂ ਦੇ ਨਾਲ ਆਪਣੇਪਨ ਦੀ ਬੂਟੀ ਸਾਡੇ ਘਰ ਵੀ ਆ ਗਈ ਹੈ। ਉਹ ਹੱਸ ਕੇ ਕਹਿਣ ਲੱਗਾ, ਠੀਕ ਹੈ, ਜੇਕਰ ਕੁੜੀ ਪਸੰਦ ਆ ਗਈ ਤਾਂ ਉਹ ਆਪਣੇਪਨ ਦੀ ਬੂਟੀ ਸਾਡੀ ਭੂਆ ਦੇ ਘਰ ਵੀ ਲੱਗ ਜਾਵੇਗੀ। ਵਿਆਹ ਵਿੱਚ ਤਾਂ ਆਏਗੀ ਨਾ ਉਹ? ਹਾਂ, ਕਿਉਂ ਨਹੀਂ, ਪੂਰਾ ਪਰਿਵਾਰ ਆਵੇਗਾ। ਲੜਕੀ ਗ੍ਰੈਜੂਏਟ, ਗੋਰੀ ਚਿੱਟੀ ਸੋਹਣੀ ਹੈ, ਨਾ ਪਸੰਦ ਕਰਨ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਫਿਰ ਸਭ ਤੋਂ ਪਹਿਲੀ ਪਸੰਦ ਮੇਰੀ ਹੋਵੇਗੀ ਉਹ, ਹੈ ਨਾ ਸਰਮਨ? ਸਰਮਨ ਸ਼ਰਮਾ ਕੇ ਮੁਸਕਰਾਉਣ ਲੱਗਾ। ਪਹਿਲਾਂ ਗਗਨ ਮਨੂ ਦੀ ਅਕਲ ਤੇ ਮਨ ਹੀ ਮਨ ਗੁੱਸਾ ਕਰੀ ਬੈਠਾ ਸੀ, ਪਰ ਹੁਣ ਉਸ ਨੂੰ ਲੱਗ ਰਿਹਾ ਸੀ ਕਿ ਕਦੋਂ ਉਹ ਉੱਡ ਕੇ ਘਰ ਪਹੁੰਚੇ ਤੇ ਮਨੂ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਵੇ ਤੇ ਖੁਸ਼ੀ ਨਾਲ ਨੱਚੇ ਤੇ ਕਹੇ ਕਿ ਦੱਸ ਖਾਂ ਕਿਹੜੀ ਬੂਟੀ ਖਾ ਕੇ ਆਈ ਐ ਕਿ ਸਭ ਨੂੰ ਇੰਨੀ ਸਰਲਤਾ ਨਾਲ ਉਂਗਲੀਆਂ ਤੇ ਨਚਾ ਲੈਂਦੀ ਐ। ਜੇਕਰ ਅਜਿਹਾ ਕੋਈ ਦਰਖਤ ਉਸਦੇ ਪੇਕਿਆਂ ਦੇ ਵਿਹੜੇ ਵਿੱਚ ਲੱਗਾ ਤਾਂ ਉਹ ਉਸ ਨੂੰ ਤੋੜ ਕੇ ਪੂਰੇ ਪਰਿਵਾਰ ਨੂੰ ਘੋਲ ਕੇ ਪਿਲਾ ਦੇਵੇ। ਉਸਨੇ ਆਪਣੇ ਭਰਾਵਾਂ ਤੇ ਪਾਪਾ ਵੱਲ ਦੇਖਿਆ, ਜੋ ਸਾਰੇ ਪ੍ਰਸ਼ੰਸਾ ਭਰੀਆਂ ਨਜ਼ਰਾਂ ਨਾਲ ਉਸ ਵੱਲ ਦੇਖ ਕੇ ਮੁਸਕਰਾ ਰਹੇ ਸਨ। ਉਸਨੇ ਸ਼ਰਮ ਨਾਲ ਮੂੰਹ ਘੁਮਾ ਲਿਆ। ਜਦੋਂ ਉਹ ਵਾਪਸ ਘਰ ਪਹੁੰਚੇ ਤਾਂ ਸਵੇਰ ਹੋ ਗਈ ਸੀ। ਪੂਰਾ ਘਰ ਜਾਗ ਰਿਹਾ ਸੀ। ਸਭ ਉਹਨਾਂ ਦੇ ਆਸ-ਪਾਸ ਇਕੱਠੇ ਹੋ ਗਏ। ਸਾਰੇ ਇਹੀ ਜਾਣਨ ਨੂੰ ਉਤਸੁਕ ਸੀ ਕਿ ਸ਼ਗਨ ਵਾਲਾ ਪ੍ਰੋਗਰਾਮ ਕਿਵੇਂ ਰਿਹਾ। ਮਨੂ ਕਿੱਥੇ ਹੈ? ਪਾਪਾ ਨੇ ਉਸ ਨੂੰ ਨਾ ਦੇਖ ਕੇ ਪੁੱਛਿਆ। ਹੋਵੇਗੀ ਇੱਥੇ, ਚਾਹ ਪਾਣੀ ਦੀ ਤਿਆਰੀ ਵਿੱਚ ਲੱਗੀ ਹੋਵੇਗੀ, ਸੱਸ ਨੇ ਕਿਹਾ। ਹਜੇ ਗੱਲ ਪੂਰੀ ਵੀ ਨਹੀਂ ਸੀ ਕਰ ਸਕੀ ਉਹ ਕਿ ਚਾਹ ਲੈ ਕੇ ਬੈਠਕ ਵਿੱਚ ਆ ਗਈ। ਟਰੇ ਮੇਜ਼ ਤੇ ਰੱਖ ਕੇ ਉਸਨੇ ਸਭ ਦੇ ਪੈਰੀਂ ਹੱਥ ਲਾਏ। ਫਿਰ ਉਹਨਾਂ ਦੇ ਸ਼ਬਦ ਸੁਣ ਕੇ ਮੂਰਤੀ ਵਾਂਗ ਖੜੀ ਹੋ ਗਈ। ਪਾਪਾ, ਮੇਰੇ ਤੋਂ ਗਲਤੀ ਹੋ ਗਈ। ਕੀ ਹੋਇਆ? ਮੇਰੇ ਕਾਰਨ ਹੋਇਆ? ਸਭ ਕੁਝ ਪਲੀਜ਼ ਦੱਸੋ ਨਾ। ਹਾਂ, ਬਹੁਤ ਵੱਡੀ ਗਲਤੀ ਹੋ ਗਈ। ਤੂੰ ਜੋ ਆਪਣੇ ਪੇਕਿਆਂ ਦੇ ਥਾਲ ਦਿੱਤੇ ਸੀ ਨਾ, ਉਹਨਾਂ ਦੇ ਕਰਕੇ। ਲੈ ਚੱਕ ਲੈ ਆਪਣੇ ਥਾਲ ਤੇ ਉੱਥੇ ਹੀ ਰੱਖ ਦੇ ਜਿੱਥੋਂ ਲਿਆਈ ਆ। ਹਾਏ ਰੱਬਾ, ਕੀ ਉਹਨਾਂ ਨੂੰ ਇਹ ਥਾਲ ਪਸੰਦ ਨਹੀਂ ਆਏ? ਨਹੀਂ ਲਏ ਉਹਨਾਂ ਨੇ? ਕਿਉਂਕਿ ਤੂੰ ਉਹਨਾਂ ਵਿੱਚ ਬਿਰਾਜੀ ਹੋਈ ਸੀ, ਪਾਪਾ ਨੇ ਗੰਭੀਰਤਾ ਨਾਲ ਕਿਹਾ। ਮੈਂ ਬਿਰਾਜੀ ਸੀ? ਕੀ ਕਹਿ ਰਹੇ ਹੋ ਤੁਸੀਂ? ਉਹ ਅੱਖਾਂ ਫਾੜ-ਫਾੜ ਕੇ ਕਹਿਣ ਲੱਗੀ। ਇਹ ਦੇਖ, ਤੇਰੇ ਹਰ ਥਾਲ ਤੇ ਇਹ ਰਹੀ ਮਨੂ, ਹੈ ਨਾ? ਓ, ਮੈਂ ਤਾਂ ਡਰ ਹੀ ਗਈ। ਤਾਂ ਕੀ ਹੋਇਆ, ਨਾਮ ਹੀ ਤਾਂ ਹੈ, ਇਸ ਨਾਲ ਕੀ ਫਰਕ ਪੈਂਦਾ? ਇਸੇ ਲਈ ਤਾਂ ਨਹੀਂ ਲਏ, ਤੇ ਉਹ ਹੋਰ ਸਭ ਵੀ ਨਹੀਂ ਲੈਣਗੇ ਜਿਸ ਵਿੱਚ ਤੇਰਾ ਨਾਮ ਹੈ। ਸਭ ਵਿੱਚ ਨਾਮ ਥੋੜੀ ਲਿਖਿਆ। ਉਹ ਰੋਣ ਹਾਕੀ ਜਿਹੀ ਹੋ ਗਈ। ਹੁਣ ਕੀ ਹੋਵੇਗਾ? ਕੀ ਵਿਆਹ ਰੱਦ ਹੋ ਗਿਆ? ਨਹੀਂ ਕਮਲੀ, ਹੁਣ ਉਹ ਦਾਜ ਨਹੀਂ ਲੈਣਗੇ। ਤੇਰਾ ਗੁਣਗਾਨ ਸੁਣ ਕੇ ਜੱਸ ਨੇ ਦਾਜ ਨਾ ਲੈਣ ਦੀ ਸਹੁੰ ਖਾ ਲਈ ਹੈ। ਕਹਿ ਰਿਹਾ ਸੀ ਜਿਸ ਘਰ ਵਿੱਚ ਅਜਿਹੀ ਮਮਤਾ ਦੀ ਮੂਰਤ ਨੂੰਹ ਹੋਵੇ, ਉਸ ਘਰੋਂ ਦਾਨ ਦਹੇਜ ਲੈਣਾ ਪਾਪ ਹੈ। ਅਸੀਂ ਤੇਰੀਆਂ ਸਾਰੀਆਂ ਗੱਲਾਂ ਦੱਸੀਆਂ, ਜੋ ਸੁਣ ਕੇ ਜੱਸ ਪਿਘਲ ਗਿਆ। ਮਨੂ ਲਈ ਹਜੇ ਵੀ ਸਾਰੀਆਂ ਗੱਲਾਂ ਸਮਝ ਤੋਂ ਪਰੇ ਸੀ। ਤੁਸੀਂ ਮੈਨੂੰ ਮੂਰਖ ਬਣਾ ਰਹੇ ਹੋ ਨਾ ਪਾਪਾ? ਉਸ ਦੀਆਂ ਅੱਖਾਂ ਭਰ ਆਈਆਂ। ਬੈਠ ਬੇਟਾ, ਤੁਸੀਂ ਵੀ ਸਾਰੇ ਬੈਠੋ। ਫਿਰ ਉਹਨਾਂ ਨੇ ਸ਼ੁਰੂ ਤੋਂ ਅੰਤ ਤੱਕ ਸਾਰਾ ਹਾਲ ਦੱਸਿਆ ਤੇ ਮਨੂ ਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ, ਮਨੂ, ਤੈਨੂੰ ਇਸ ਘਰ ਵਿੱਚ ਲਿਆ ਕੇ ਅਸੀਂ ਸੱਚਮੁੱਚ ਧੰਨ ਹੋ ਗਏ ਹਾਂ। ਤੇਰੇ ਚਾਚੇ ਦੀ ਕੁੜੀ ਦਾ ਰਿਸ਼ਤਾ ਜੱਸ ਨੇ ਆਪਣੀ ਭੂਆ ਦੇ ਮੁੰਡੇ ਲਈ ਮੰਗਿਆ।
ਅਜਿਹੇ ਪਰਿਵਾਰ ਦੀ ਕੁੜੀ ਕੌਣ ਪਸੰਦ ਨਹੀਂ ਕਰੇਗਾ, ਜਿਸ ਪਰਿਵਾਰ ਦੀ ਸਾਡੀ ਮਨੂ ਵਰਗੀ ਨੂੰਹ ਹੋਵੇ। ਤੇਰੇ ਦੋਨੋਂ ਜੇਠ ਤੇਰੀਆਂ ਤਾਰੀਫਾਂ ਕਰਦੇ ਆਏ ਹਨ ਤੇ ਗਗਨ ਤਾਂ ਉੱਥੋਂ ਥਾਲਾਂ ਦੇ ਵਿਵਾਦ ਤੋਂ ਬਾਅਦ ਮੂੰਹ ਦੀ ਖਾ ਬੈਠਾ ਸੀ। ਹੁਣ ਆਪਣੇ ਆਪ ਵਿੱਚ ਪਾਣੀ ਪਾਣੀ ਹੋ ਗਿਆ। ਜਾ, ਉਹ ਕਮਰੇ ਵਿੱਚ ਤੇਰਾ ਇੰਤਜ਼ਾਰ ਕਰ ਰਿਹਾ। ਮਨੂ ਸ਼ਰਮ ਨਾਲ ਦੋਨਾਂ ਹੱਥਾਂ ਵਿੱਚ ਮੂੰਹ ਲੁਕੋ ਕੇ ਕਮਰੇ ਵੱਲ ਦੌੜਦੀ ਚਲੀ ਗਈ। ਸਭ ਨੇ ਉਸ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਦੇਖ ਕੇ ਮੁਸਕਰਾਹਟ ਬਿਖੇਰ ਦਿੱਤੀ। ਮਾਂ ਤਾਂ ਜਿਵੇਂ ਗਦਗਦ ਹੋ ਗਈ ਸੀ। ਮਨੂ ਨੇੜੇ ਹੁੰਦੀ ਤਾਂ ਉਹ ਜ਼ਰੂਰ ਉਸ ਨੂੰ ਛਾਤੀ ਨਾਲ ਲਗਾ ਕੇ ਰੋ ਹੀ ਪੈਂਦੀ। ਸੋ ਦੋਸਤੋ, ਇਹੋ ਜਿਹੀ ਨੂੰਹ ਤਾਂ ਘਰ ਘਰ ਆਵੇ। ਤੁਹਾਡਾ ਕੀ ਕਹਿਣਾ ਹੈ? ਜ਼ਰੂਰ ਆਪਣੇ ਵਿਚਾਰ comment ਬਾਕਸ ਵਿੱਚ ਲਿਖਿਓ। ਚੰਗੀ ਲੱਗੀ ਕਹਾਣੀ ਤਾਂ ਲਾਈਕ ਵੀ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਸੁਣਨ ਲਈ ਬਹੁਤ ਬਹੁਤ ਧੰਨਵਾਦ।